ਗੜਸ਼ੰਕਰਪੁਰ ਪੁਲਿਸ ਵੱਲੋਂ ਸ਼ਹਿਰ ਵਿੱਚ ਚੱਲ ਰੇ ਸੈਕਸ ਰੈਕੇਟ ਦਾ ਪਰਦਾਫਾਸ਼ ਕਰਕੇ ਇਸ ਵਿੱਚ ਚਲਿਤ 6 ਔਰਤਾਂ ਸਮੇਤ 11 ਵਿਅਕਤੀ ਨੂੰ ਗ੍ਰਿਫਤਾਰ ਕੀਤਾ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਗੜਸ਼ੰਕਰ ਦੇ ਐਸਐਚਓ ਬਲਜਿੰਦਰ ਸਿੰਘ ਮਾਲੀ ਨੇ ਦੱਸਿਆ ਕਿ ਉੱਚ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਮਾੜੀ ਅਨਸਰ ਖਿਲਾਫ ਸ਼ੁਰੂ ਕੀਤੀ ਗਈ ਮਹਿਨ ਦੇ ਤਹਿਤ ਇੰਸਪੈਕਟਰ ਕੁਲਦੀਪ ਸਿੰਘ ਨੇ ਪੁਲਿਸ ਨਾਲ ਸ਼ਹਿਰ ਦੇ ਮੰਗਾ ਚੌਕ ਨਾਕਬੰਦੀ ਕੀਤੀ ਸੀ ਤਾਂ ਮੁਕਬਰ ਖਾਸ ਨੇ ਤਲਾਹ ਦਿੱਤੀ ਕਿ ਅਰਜੇਸ਼ਵਰ ਸਿੰਘ ਉਰਫ ਰੋਕੀ ਪੁੱਤਰ ਕੁਲਦੀਪ ਸਿੰਘ ਵਾਸੀ ਗੜਸ਼ੰਕਰ ਆਪਣੇ ਘਰ ਵਿੱਚ ਮਨਜੀਤ ਕੌਰ ਉਰਫ ਰਮਾ ਪਤਨੀ ਹਰਮੇਸ਼ ਕੁਮਾਰ ਵਾਸੀ ਮੁਬਾਰਕਪੁਰ ਨਾਲ ਨਾਲ ਕੇ ਨਜਾਇਜ਼ ਧੰਦਾ ਚਲਾ ਰਹੇ ਸਨ ਜੇਕਰ ਹੁਣ ਫੁਕਤ ਦੀ ਰੇਡ ਕੀਤੀ ਜਾਵੇ ਤਾਂ ਉਸ ਦੇ ਘਰ ਵਿੱਚ ਕਾਫੀ ਮਰਦੇ ਔਰਤਾਂ ਇਤਰਾਜੀਓਗ ਹਾਲਤ ਵਿੱਚ ਮਿਲ ਸਕਦੇ ਹਨ ਜਿਸ ਤੋਂ ਬਾਅਦ ਲੇਡੀ ਪੁਲਿਸ ਦੀ ਸਹਾਇਤਾ ਨਾਲ ਉਕਤ ਘਰ ਤੇ ਰੇਡ ਕੀਤੀ ਗਈ ਤਾਂ ਉੱਥੋਂ 6 ਔਰਤਾਂ ਸਮੇਤ 11 ਵਿਅਕਤੀ ਇਤਰਾਜੀਓਗ ਹਾਲਤ ਵਿੱਚ ਪਾਏ ਗਏ ਜਿਨ੍ਹਾਂ ਨੂੰ ਪੁਲਿਸ ਨੇ ਮੌਕੇ ਤੇ ਗ੍ਰਿਫਤਾਰ ਕਰ ਲਿਆ ਗਿਆ ਮਿਤੀ 6/24 ਨੂੰ ਸਾਡੇ ਥਾਣੇ ਵਿੱਚ ਟੋਟਲ 3 ਮਕਦਮੇ ਦਰਜ ਹੋਏ ਆ ਇੱਕ ਮੁਕਦਮਾ ਇੰਸਪੈਕਟਰ ਕੁਲਦੀਪ ਸਿੰਘ ਵੱਲੋਂ ਦਰਜ ਕੀਤਾ ਗਿਆ। ਉਹਨਾਂ ਨੇ ਬੰਗਾ ਚੌਂਕ 'ਚ ਨਾਕਾ ਲਾਇਆ ਸੀਗਾ। ਉਹਨੂੰ ਮੁਖਬਰ ਖਾਸ ਨੇ ਦੱਸਿਆ ਵੀ ਜਿਹੜੀ ਰਮਾ, ਰਮਾ ਤੇ ਰਜੇਸ਼ਵਰ 21 ਨੇ ਜਿਹੜੇ ਪੈਂਸਰੀਆਂ ਮਹੱਲਾ ਗੜ ਸ਼ੰਕਰ ਦੇ ਵਿੱਚ ਜਿਹੜਾ ਇਹ ਚੱਕਲਾ ਚਲਾਉਂਦੇ ਧੰਦਾ ਕਰਦੇ ਆ। ਜਦੋਂ ਇੰਸਪੈਕਟਰ ਕੁਲਦੀਪ ਸਿੰਘ ਵੱਲੋਂ ਸਮੇਤ ਲੇਡੀ ਫੋਰਸ ਨਾਲ ਉੱਥੇ ਛਾਪਾ ਮਾਰੀ ਕੀਤੀ ਤੇ ਉੱਥੋਂ ਰਮਾ ਸਮੇਤ ਰਜੇਸ਼ਵਰ 21 ਸਮੇਤ 6 ਔਰਤਾਂ ਤੇ 5 ਜਿਹੜੇ ਵਿਅਕਤੀ ਸੀਗੇ ਵੱਖ-ਵੱਖ ਇਲਾਕੇ ਦੇ ਰਹਿਣ ਵਾਲੇ ਕੋਈ ਅਮਰਸਰ ਦਾ, ਕੋਈ ਜਲੰਧਰ ਦਾ, ਕੋਈ ਨਵੇਂ ਸ਼ਹਿਰ ਦਾ, ਕੋਈ ਮਾਲਪ ਇਨਾਂ ਨੂੰ ਉੱਥੇ ਇਤਰਾਜੋ ਹਾਲਤ ਵਿੱਚ ਅਸੀਂ ਉੱਥੇ ਇਹਨਾਂ ਨੂੰ ਇਹਨਾਂ ਨੂੰ ਅਰੈਸਟ ਕੀਤਾ। ਇਹਨਾਂ ਦਾ ਜਿਹੜਾ ਇਹਨਾਂ ਕੋਲ ਪੈਸੇ ਵੀ ਇਥੋਂ ਬਰਬੰਦ ਹੋਏ ਐ ਕੋ ਮਤਲਬ ਜਿਹੜੇ ਕਾਂਡਮ ਵੀ ਬਰਬੰਦ ਹੋਏ ਉੱਥੇ ਉਹਨਾਂ ਦੇ ਘਰ ਦੇ ਵਿੱਚੋਂ। ਮਤਲਬ ਜਿਹੜੇ ਇਲਾਕੇ ਦੇ ਲੋਕ ਸੀ ਕਾਫੀ ਇਹਨਾਂ ਤੋਂ ਦੁਖੀ ਸੀਗੇ। ਤੇ ਜਿਹਦੇ ਕਰਕੇ ਇਹਨਾਂ ਦੇ ਖਿਲਾਫ ਐਫਆਰ ਨੰਬਰ 27 ਮਤੀਸ਼ 6 ਤੋਂ 24 ਅੰਡਰ ਸੈਕਸ਼ਨ 3 ਬੜਾ 4 5 ਅਮੋਰਲੈਕਟ ਤਹਿਤ ਮੁਕਦਮਾ ਦਰਜ ਕੀਤਾ। ਅੱਜ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਊਗਾ। ਇਹ ਕਾਫੀ ਸਮੇਂ ਤੋਂ ਕਰ ਰਹੀ ਸੀਗੀ। ਸਰ ਪਹਿਲ ਨੂੰ ਕੋਈ ਦਰਜ ਨਹੀਂ ਹੋ। ਇਹਨਾਂ ਦੇਖੋ ਜੇ ਮੈਂ ਰਿਕਾਰਡ ਚੈੱਕ ਕਰਨਾ ਪਰ ਫਿਲਹਾਲ ਸਿੱਕੋ ਮੁਕਦਮਾ ਦਰਜ ਕੀਤਾ ਨਹੀਂ ਦੇ ਖਿਲਾਫ।